ਜੋ ਪ੍ਰਾਨੀ ਨਿਸ ਦਿਨ ਭਜੇ, ਰੂਪ ਰਾਮ ਤੇ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਐ, ਉਸ ਹਰੀ ਦੇ ਜਨ ਵਿੱਚ ਤੇ ਹਰੀ ਵਿੱਚ ਕੋਈ ਫਰਕ ਨਹੀਂ, ਉਹ ਰੱਬ ਵਰਗਾ ਹੈ ਜਿਹੜਾ ਦਿਨ ਰਾਤ ਪਰਮਾਤਮਾ ਨੂੰ ਭਜਦਾ ਹੈ। ਮਹਾਰਾਜ ਇਹ ਦੱਸੋ ਕਿਹਨੂੰ ਮੰਨੀਏ ਵੀ ਉਹ ਰੱਬ ਵਰਗਾ ਹੈ, ਪਰਮਾਤਮਾ ਵਰਗਾ ਹੀ ਹੈ? ਗੁਰੂ ਸਾਹਿਬ ਕਹਿੰਦੇ ਜਿਹੜਾ ਹਰ ਵੇਲੇ ਭਜਦਾ, ਜੋ ਪ੍ਰਾਨੀ ਨਿਸ ਦਿਨ ਭਜੈ, ਦਿਨ ਤੇ ਰਾਤ, ਨਿਸ ਦਿਨ, ਰਾਤ ਤੇ ਦਿਨ, ਜਿਹੜਾ ਯਾਦ ਰੱਖਦਾ ਹੈ, ਰੂਪ ਰਾਮ ਤੇ ਜਾਨ, ਕਹਿੰਦੇ ਉਹਨੂੰ ਰੱਬ ਦਾ ਹੀ ਰੂਪ ਸਮਝੋ, ਰਾਮ ਦਾ ਹੀ ਰੂਪ ਸਮਝੋ। ਜੋ ਪ੍ਰਾਨੀ ਹਰ ਵੇਲੇ ਭਜਦਾ ਹੈ। ਪਹਿਲਾਂ ਤਾਂ ਸੌਰੀ ਮੈਂ ਆਪ ਜੀ ਤੋਂ ਮੰਗ ਲਵਾਂ, ਜ਼ੁਕਾਮ ਬਹੁਤ ਹੋਇਆ ਤੇ ਬੋਲਣ 'ਚ ਥੋੜ੍ਹੀ ਦਿੱਕਤ ਆ ਰਹੀ ਹੈ, ਆਵਾਜ਼ ਵੀ ਭਾਰਾ ਹੋਇਆ ਥੋੜ੍ਹਾ, ਤੇ ਕੋਈ ਨਹੀਂ, ਇਹਨੇ ਕੱਲ੍ਹ ਤੱਕ ਠੀਕ ਹੋ ਜਾਣਾ। ਮੈਂ ਜੋ ਬੇਨਤੀ ਕਰਨੀ ਚਾਹੁੰਦਾ ਉਹਨੂੰ ਸੁਣਿਓ ਤੇ ਸਮਝਿਓ। ਰੱਬ ਦਾ ਹੀ ਰੂਪ ਹੈ, ਰਾਮ ਦਾ ਹੀ ਰੂਪ ਹੈ ਉਹ ਜਿਹੜਾ ਦਿਨ ਰਾਤ ਭਜਦਾ। ਹੁਣ ਇਹਦੀ ਵਿਆਖਿਆ ਜਿਹੜੀ ਹੈ ਨਾ, ਕੁਛ ਬੰਦੇ ਇਦਾਂ ਲੈ ਲੈਂਦੇ ਹੈ, ਭੋਲੇ ਭਾਏ ਕਹਿ ਲਓ, ਵੀ ਦਿਨ ਰਾਤ ਭਜਣਾ ਮਤਲਬ ਦਿਨ ਰਾਤ ਭਜੋ, ਫਿਰ ਉਹ ਸਾਰਾ ਦਿਨ ਵਾਹਿਗੁਰੂ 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 ਵਾਹਿਗੁਰੂ, ਰਾਮ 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 ਰਾਮ। ਅੱਛਾ, ਫਿਰ ਉਹਨਾਂ ਨੇ ਵੇਖਣਾ ਹੈ ਵੀ ਗੁਰੂ ਸਾਹਿਬ ਨੇ ਤਾਂ ਦਿਨ ਰਾਤ ਭਜਣ ਨੂੰ ਕਿਹਾ ਵੀ ਰੱਬ ਦਾ ਰੂਪ ਉਹ ਹੈ ਬੰਦਾ ਜਿਹੜਾ ਦਿਨ ਰਾਤ ਭਜਦਾ ਹੈ, ਤੇ ਮੈਂ ਤੇ ਭੱਜ ਹੀ ਨਹੀਂ ਪਾ ਰਿਹਾ। ਗੁਰੂ ਸਾਹਿਬ ਨੇ ਦਿਨ ਰਾਤ ਕਿਹਾ ਤੇ ਮੈਂ ਤੇ ਇੰਨਾ ਟਾਈਮ ਹੀ ਨਹੀਂ ਮਿਲ ਰਿਹਾ ਮੇਰੇ ਕੋਲ, ਕਿਉਂਕਿ ਬੱਚੇ ਨੇ, ਪਰਿਵਾਰ ਹੈ, ਫੈਮਿਲੀ ਹੈ, ਫਰਜ਼ ਨੇ, ਜ਼ਿੰਮੇਵਾਰੀਆਂ ਬਹੁਤ ਨੇ। ਫਿਰ ਇੱਕ ਬੋਝ ਲੈ ਕੇ ਜੀਂਦੇ ਨੇ ਕਈ ਬੰਦੇ। ਵੇਖੋ ਜੀ, ਦਿਨ ਰਾਤ ਗੁਰੂ ਸਾਹਿਬ ਨੇ ਭਜਨ ਵਾਸਤੇ ਕਿਹਾ ਸੀ, ਸਾਡੇ ਤੋਂ ਤੇ ਹੁੰਦਾ ਹੀ ਨਹੀਂ, 5 ਮਿੰਟ ਵੀ ਨਹੀਂ ਹੁੰਦਾ, 10 ਮਿੰਟ ਵੀ ਨਹੀਂ ਹੁੰਦਾ, ਅਸੀਂ ਕੀ ਕਰੀਏ, ਅਸੀਂ ਕਿਵੇਂ ਸਾਡਾ ਜਨਮ ਸਫਲਾ ਹੋਏਗਾ। ਔਰ ਇੱਕ ਬੋਝ ਲੈ ਕੇ, ਭਾਰ ਲੈ ਕੇ ਜ਼ਿੰਦਗੀ ਜਿਉਂਦੇ ਆ। ਧਿਆਨ ਨਾਲ ਸਮਝਿਓ, ਦਿਨ ਰਾਤ ਭਜਣ ਦਾ ਮਤਲਬ ਅੱਖਾਂ ਬੰਦ ਕਰਕੇ ਬਹਿਣਾ ਜਾਂ ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਰਾਮ ਰਾਮ ਕਰਨਾ ਨਹੀਂ ਹੈ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ, ਇਦਾਂ ਨਹੀਂ ਹੈ। ਦਿਨ ਰਾਤ ਭਜਣ ਦਾ ਮਤਲਬ ਹੁੰਦਾ ਹੈ, ਉਹ ਬੰਦਾ ਦਿਨ ਰਾਤ ਯਾਦ ਰੱਖਦਾ ਹੈ ਪਰਮਾਤਮਾ ਨੂੰ। ਇਹਦੀ ਨਿਸ਼ਾਨੀ ਕੀ ਹੈ? ਕੋਈ ਵੀ ਗਲਤ ਕੰਮ ਨਹੀਂ ਕਰਦਾ। ਕਹਿੰਦਾ ਉਹ ਮੈਨੂੰ ਵੇਖਦਾ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਉਹ ਮੈਨੂੰ ਵੇਖਦਾ ਹੈ, ਇੱਕ ਅਹਿਸਾਸ ਰੱਖਦਾ ਮਨ ਵਿੱਚ ਤੇ ਗਲਤੀਆਂ ਨਹੀਂ ਕਰਦਾ। ਬੰਦਾ ਬੜਾ ਕਮਾਲ ਦਾ, ਦਿਨ ਰਾਤ ਭੱਜਦਾ, ਚੇਤਾ ਰੱਖਦਾ। ਇੱਕ ਬੰਦਾ ਰੱਬ ਰੱਬ ਕਰਦਾ, ਪਰ ਫਿਰ ਚੋਰੀ ਵੀ ਕਰੀ ਜਾਂਦਾ, ਠੱਗੀਆਂ ਵੀ ਮਾਰੀ ਜਾਂਦਾ, ਬੇਈਮਾਨੀਆਂ ਵੀ ਕਰੀ ਜਾਂਦਾ। ਉਹਦਾ ਭਜਣਾ ਕਾਹਦਾ ਭਜਣਾ ਹੋਇਆ? ਕਮਾਲ ਦਾ ਮਨੁੱਖ ਹੈ, ਦਿਨ ਰਾਤ ਭੱਜਦਾ, ਚੇਤਾ ਰੱਖਦਾ ਹੈ, ਨਿਸ ਦਿਨ ਭਜੈ, ਦਿਨ ਤੇ ਰਾਤ ਉਹਦੇ ਕਾਨੂੰਨ ਦੇ ਅੰਡਰ ਚੱਲਦਾ। ਮੈਂ ਕੋਈ ਗਲਤੀ ਨਹੀਂ ਜ਼ਿੰਦਗੀ 'ਚ ਕਰਨੀ, ਉਹ ਮੈਨੂੰ ਵੇਖਦਾ ਹੈ, ਉਹ ਮੇਰੇ ਨਾਲ ਹੈ, ਉਹ ਮੇਰੇ ਅੰਗ ਸੰਗ ਹੈ, ਆਪਣੇ ਆਪ ਤੇ ਕੰਮ ਕਰਦਾ ਹੈ। ਫਿਰ ਗੁਣੀ ਹੈ, ਕਮਾਲ ਦੇ ਗੁਣ ਨੇ ਇਸ ਬੰਦੇ ਦੀ ਜ਼ਿੰਦਗੀ ਦੇ ਵਿੱਚ, ਕੁਆਲਿਟੀ ਹੈ, ਗੁਣ ਨੇ। ਇਹੀ ਤੇ ਨਿਸ਼ਾਨੀ ਹੈ। ਸਤ, ਸੰਤੋਖ, ਦਇਆ, ਧਰਮ, ਧੀਰਜ। ਹਰ ਇੱਕ ਨਾਲ ਪਿਆਰ ਕਰਦਾ ਹੈ, ਕਿਸੇ ਦੇ ਪ੍ਰਤੀ ਇਹਦੇ ਅੰਦਰ ਵੈਰ ਨਹੀਂ, ਕਿਸੇ ਦੇ ਪ੍ਰਤੀ ਇਹਦੇ ਅੰਦਰ ਦੁਸ਼ਮਣੀ ਦਾ ਭਾਵ ਨਹੀਂ। ਫਿਰ ਰੱਬ ਦਾ ਰੂਪ ਹੀ ਹੈ। ਵੇਖੋ, ਜਿਹਨੂੰ ਅਸੀਂ ਕੁਦਰਤ ਦਾ ਸਿਸਟਮ ਕਹਿੰਦੇ ਆ, ਉਹਨੇ ਹਰ ਥਾਂ ਤੇ ਸੂਰਜ ਚੜ੍ਹਦਾ ਹੈ। ਕੋਈ ਅਮੀਰ ਦੀ ਕੋਠੀ ਤੇ ਜ਼ਿਆਦਾ ਧੁੱਪ ਪੈ ਰਹੀ ਹੈ ਤੇ ਗਰੀਬ ਦੀ ਛੱਪਰੀ ਤੇ ਨਹੀਂ ਪਏਗੀ। ਬਰਸਾਤ ਸਭ ਥਾਵਾਂ ਤੇ ਹੁੰਦੀ ਹੈ। ਸਾਰੇ ਇੱਕੋ ਨੇ ਕੁਦਰਤ ਦੇ ਵਾਸਤੇ, ਰੱਬੀ ਨਿਯਮ ਦੇ ਵਾਸਤੇ। ਇਸੇ ਤਰ੍ਹਾਂ ਇਹ ਮਨੁੱਖ ਵੀ ਇਦਾਂ ਦਾ, ਇਹਦੇ ਲਈ ਕੋਈ ਫਰਕ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਕਾਲਾ ਨਹੀਂ, ਕੋਈ ਗੋਰਾ ਨਹੀਂ, ਕੋਈ ਆਪਣਾ ਨਹੀਂ, ਕੋਈ ਬਗਾਨਾ ਨਹੀਂ। ਜੇ ਇਹ ਸੋਚਦਾ ਤੇ ਸਭ ਲਈ ਸੋਚਦਾ, ਜੇ ਪਿਆਰ ਕਰਦਾ ਤੇ ਸਭ ਨੂੰ ਕਰਦਾ, ਜੇ ਖੜਦਾ ਤੇ ਸਭ ਲਈ ਖੜਦਾ, ਸਭ ਨੂੰ ਆਪਣਾ ਸਮਝਦਾ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਫਿਰ ਰੱਬ ਵਰਗਾ ਹੀ ਹੈ, ਰੱਬ ਵੀ ਇਦਾਂ ਦਾ ਹੀ ਹੈ, ਮਾਫ ਕਰ ਦਿੰਦਾ।
ਤੇ ਇਹ ਵੀ ਮਾਫ ਕਰ ਦਿੰਦਾ ਹੈ। ਇਹ ਔਗਣ ਨਹੀਂ ਯਾਦ ਰੱਖਦਾ। ਹੁਣ ਇੱਕ ਬੰਦਾ ਉਹ ਹੈ ਜਿਹੜਾ ਦੁਸ਼ਮਣੀ ਪਾਲ ਕੇ ਬੈਠ ਜਾਂਦਾ ਹੈ, ਭੁੱਲਦਾ ਹੀ ਨਹੀਂ, ਮਾਰ ਦਿਆਂਗੇ, ਖਤਮ ਕਰ ਦਿਆਂਗੇ। ਉੱਦਾਂ ਰੱਬ ਦਾ ਰੂਪ ਬਣਿਆ ਫਿਰਦਾ, ਉੱਦਾਂ ਉਹ ਗੁਰਸਿੱਖ ਹੈ, ਉੱਦਾਂ ਉਹ ਰਾਮ ਭਗਤ ਹੈ, ਕ੍ਰਿਸ਼ਨ ਭਗਤ ਹੈ, ਪਰ ਅੰਦਰ ਇੱਕ ਬਦਲਾ ਹੈ, ਅੰਦਰ ਉਹਦੇ ਜ਼ਖਮ ਰਹਿੰਦੇ ਨੇ, ਹਰ ਵੇਲੇ ਸੜਦਾ ਰਹਿੰਦਾ। ਉਹ ਰੱਬ ਦਾ ਰੂਪ ਕਿਵੇਂ ਹੋਇਆ? ਬੱਚਿਆਂ ਨੂੰ ਰੱਬ ਦਾ ਰੂਪ ਕਿਉਂ ਕਿਹਾ ਜਾਂਦਾ? ਕਿਸੇ ਨਾਲ ਵੈਰ ਨਹੀਂ ਕਰਦੇ, ਜਿਹੜਾ ਮਰਜ਼ੀ ਚੁੱਕੀ ਫਿਰੇ। ਅੰਦਰ ਉਹਨਾਂ ਦੇ ਦਵੈਸ਼ ਨਹੀਂ ਹੁੰਦੀ, ਈਰਖਾ ਨਹੀਂ ਹੁੰਦੀ, ਸਾੜਾ ਨਹੀਂ ਹੁੰਦਾ। ਬੱਚਾ ਤਾਂ ਹੀ ਰੱਬ ਦਾ ਰੂਪ ਹੁੰਦਾ। ਉਹ ਮਨੁੱਖ ਜਿਹਦੇ ਅੰਦਰ ਰੱਬੀ ਗੁਣ ਨੇ, ਜਿਵੇਂ ਕੁਦਰਤ ਦਾ ਸਿਸਟਮ ਹੈ ਨਾ, ਜਿਵੇਂ ਦਰਖਤ ਹੈ, ਹਰ ਇੱਕ ਨੂੰ ਆਕਸੀਜਨ ਦਿੰਦਾ। ਇਹ ਨਹੀਂ ਕਹਿੰਦਾ ਕਿ ਤੂੰ ਮੈਨੂੰ ਪਾਣੀ ਦਿੱਤਾ ਸੀ, ਤੈਨੂੰ ਆਕਸੀਜਨ ਦੇਣੀ ਹੈ, ਬਾਕੀਆਂ ਨੂੰ ਨਹੀਂ ਦੇਣੀ। ਉਹ ਤਾਂ ਗੁਆਂਢੀਆਂ ਨੂੰ ਵੀ ਆਕਸੀਜਨ ਜਾਈ ਜਾਂਦੀ ਹੈ।